ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਦੁਬਾਰਾ ਭੰਗ ਹੋ ਸਕਦੀਆਂ ਨੇ। ਦੁਬਾਰਾ ਇਸ ਲਈ ਕਹਿ ਰਹੇ ਹਾਂ ਕਿ ਇਸ ਤੋਂ ਪਹਿਲਾਂ ਵੀ ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ, ਪਰ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਣ ਤੋਂ ਬਾਅਦ ਪੰਚਾਇਤਾਂ ਨੂੰ ਮੁੜ ਬਹਾਲ ਕੀਤਾ ਗਿਆ। ਤਾਂ ਉਸ ਤੋਂ ਬਾਅਦ ਹੁਣ ਪੰਚਾਇਤੀ ਚੋਣਾਂ ਲਈ ਪੰਜਾਬ ਸਰਕਾਰ ਨੇ ਦੁਬਾਰਾ ਪੰਚਾਇਤਾਂ ਨੂੰ ਭੰਗ ਕਰਨ ਦਾ ਫੈਸਲਾ ਲੈਣ ਲੈਣ ਜਾ ਰਹੀ ਹੈ ਪੰਜਾਬ ਸਰਕਾਰ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਹੋ ਸਕਦੀਆਂ ਨੇ। ਸਰਕਾਰ ਨੇ ਪੱਤਰ ਜਾਰੀ ਕਰ ਦਿੱਤਾ ਹੈ ਕਿ ਪੰਚਾਇਤੀ ਚੋਣਾਂ ਕਰਵਾਉਣ ਲਈ ਕਿੱਥੇ-ਕਿੱਥੇ ਪ੍ਰਬੰਧਕ ਲਗਾਉਣੇ ਨੇ। ਬੀਡੀਪੀਓ ਤੋਂ ਇਹ ਸੰਬੰਧਿਤ ਅਧਿਕਾਰੀਆਂ ਕੋਲੋਂ ਜਾਣਕਾਰੀ ਇਕੱਠੀ ਕਰਨ ਲਈ ਉਹਨਾਂ ਨੂੰ ਕੱਲ੍ਹ ਤੱਕ ਦਾ ਸਮਾਂ ਦੇ ਦਿੱਤਾ ਗਿਆ ਹੈ ਕਿ ਕੱਲ੍ਹ ਤੱਕ ਤੁਸੀਂ ਆਪੋ ਆਪਣੇ panchayat ਅਫਸਰਾਂ ਕੋਲੋਂ ਇਹ ਜਾਣਕਾਰੀ ਲਓ ਕਿ ਕਿੱਥੇ-ਕਿੱਥੇ ਪ੍ਰਬੰਧਕ ਲੱਗਣ ਵਾਲੇ ਨੇ, ਕੀ ਕੀ ਕੰਮਾਂ ਦੇ ਪਿੰਡਾਂ ਦੇ ਵਿੱਚ ਕੰਮ ਹੋਇਆ ਹੈ, ਤੇ ਸੰਬੰਧਿਤ ਸਾਰਾ ਰਿਕਾਰਡ ਜਿਹੜਾ ਸਰਪੰਚਾਂ ਕੋਲ ਜਿਹੜਾ ਹੁੰਦਾ ਸੀ ਉਸ ਨੂੰ ਹੁਣ ਮਹਿਕਮੇ ਦੇ ਕੋਲ, panchayat ਵਿਭਾਗ ਦੇ ਕੋਲ ਪੁੱਜਦਾ ਕੀਤਾ ਜਾਵੇ। ਤਾਂ ਉਹ ਸਾਰਾ ਰਿਕਾਰਡ ਸਰਕਾਰ ਹੁਣ ਆਪਣੇ ਕੋਲ ਰੱਖੇਗੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਉਸ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਮਾਰਚ ਦੇ ਅਖੀਰ ਤੱਕ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ। ਇਸ ਤੋਂ ਪਹਿਲਾਂ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਖਬਰਾਂ ਸਾਹਮਣੇ ਆਈਆਂ ਸੀ, ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ। ਤਾਂ ਹੁਣ ਉਦੋਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਚਾਇਤਾਂ ਭੰਗ ਕੀਤੀਆਂ, ਸਰਕਾਰ ਨੇ ਪੰਚਾਇਤਾਂ ਭੰਗ ਕੀਤੀਆਂ, ਤਾਂ ਉਸ ਤੋਂ ਬਾਅਦ ਸੰਬੰਧਿਤ ਸਰਪੰਚਾਂ ਦੇ ਵਿੱਚ sarpanch ਯੂਨੀਅਨ ਦੇ ਪ੍ਰਧਾਨ ਜਿਹੜੇ ਨੇ ਉਹ ਗਏ ਹਾਈ ਕੋਰਟ ਦੇ ਵਿੱਚ। ਤਾਂ ਉਸ ਤੋਂ ਬਾਅਦ ਇਹ ਫੈਸਲਾ ਜਿਹੜਾ ਵਾਪਸ ਲਿਆ ਗਿਆ ਕਿ ਪੰਚਾਇਤਾਂ ਭੰਗ ਨਹੀਂ ਹੋਣਗੀਆਂ। ਤਾਂ ਹੁਣ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਹੋ ਸਕਦੀਆਂ ਨੇ। ਇੱਕ ਵਾਰ ਫਿਰ ਤੋਂ sarpanch ਜਿਹੜੇ ਨੇ ਉਹ ਸਾਬਕਾ ਹੋਣ ਜਾ ਰਹੇ ਨੇ। ਤਾਂ ਹੁਣ ਦੁਬਾਰਾ ਮਾਰਚ ਦੇ ਵਿੱਚ ਚੋਣਾਂ ਹੋਣ ਦੀਆਂ ਚੋਣਾਂ ਹੋਣ ਦੇ ਆਸਾਰ ਨੇ ਕਿ ਪੰਚਾਇਤੀ ਚੋਣਾਂ ਹੁਣ ਮਾਰਚ ਦੇ ਵਿੱਚ ਹੋ ਸਕਦੀਆਂ ਨੇ। ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤੇ ਸੰਬੰਧਿਤ ਅਧਿਕਾਰੀਆਂ ਕੋਲੋਂ ਇਹ ਜਾਣਕਾਰੀ ਇਕੱਠੀ ਕਰਨ ਲਈ ਕਿਹਾ ਗਿਆ ਹੈ ਕਿ ਕਿੱਥੇ ਕਿੱਥੇ ਕੀ ਕੀ ਕੰਮ ਹੋਇਆ ਤੇ ਜਿਹੜਾ ਸਾਰਾ ਰਿਕਾਰਡ ਜਿਹੜਾ ਉਹ ਤੁਸੀਂ ਆਪਣੇ ਕੋਲ ਸਾਂਭ ਕੇ ਰੱਖੋ। ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ sarpanch ਜਿਹੜੇ ਨੇ ਮੁੜ ਤੋਂ ਸਾਬਕਾ ਹੋਣ ਜਾ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਅੱਜ ਤੋਂ ਕੁਝ ਚਿਰ ਸਮਾਂ ਪਹਿਲਾਂ ਜਿਹੜੇ ਆ ਪੰਚਾਇਤੀ ਚੋਣਾਂ ਭੰਗ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸੀ, ਤਾਂ ਸਰਪੰਚਾਂ ਨੇ ਇਸ ਦਾ ਰੋਸ ਕੀਤਾ ਸੀ ਕਿ ਤੁਸੀਂ ਪਹਿਲਾਂ ਹੀ ਕਿਉਂ ਪੰਚਾਇਤਾਂ ਭੰਗ ਕਰ ਰਹੇ ਹੋ, ਸਾਡਾ ਬਹੁਤ ਸਾਰਾ ਕੰਮ ਜਿਹੜਾ ਪਿੰਡਾਂ ਦੇ ਵਿੱਚ ਹੋਣ ਵਾਲਾ। ਤੇ ਉਸ ਤੋਂ ਬਾਅਦ ਹੁਣ ਸਰਕਾਰ ਨੇ ਉਸ ਤੋਂ ਬਾਅਦ ਯੂ ਟਰਨ ਲਿਆ, ਤਾਂ ਪੰਜਾਬ ਸਰਕਾਰ ਵੱਲੋਂ ਪੰਚਾਇਤਾਂ ਭੰਗ ਕਰਨ ਦਾ ਫੈਸਲਾ ਵਾਪਸ ਲੈ ਲਿਆ ਗਿਆ। ਤਾਂ ਹੁਣ ਦੁਬਾਰਾ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਰਕਾਰ ਨੇ ਪੱਤਰ ਜਾਰੀ ਕੀਤਾ ਹੈ ਕਿ ਪੰਚਾਇਤੀ ਚੋਣਾਂ ਕਰਵਾਈਆਂ ਜਾ ਸਕਦੀਆਂ, ਜਿਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰਾਮ ਪੰਚਾਇਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਉਹ ਭੰਗ ਹੋ ਸਕਦੀਆਂ ਨੇ। ਤਾਂ ਇਹ ਵੀ ਕਿਹਾ ਕਿ ਰਿਕਾਰਡ ਦੀ ਸਾਂਭ ਸੰਭਾਲ ਲਈ ਏਈ, ਜੇਈ, ਵੀਡੀਓ, ਐਸਸੀਪੀਓ ਅਤੇ panchayat ਅਫਸਰਾਂ ਨੂੰ ਪ੍ਰਬੰਧਕ ਨਿਯੁਕਤ ਕਰਨ ਲਈ ਸਰਕਾਰ ਦਾ ਵਿਚਾਰ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਲਈ ਸਰਕਾਰ ਪ੍ਰਬੰਧਕ ਪਿੰਡਾਂ ਦੇ ਵਿੱਚ ਲਗਾ ਸਕਦੀ ਹੈ ਕਿ ਹੁਣ ਪ੍ਰਬੰਧਕ ਜਿਹੜੇ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਹੋਣਗੇ, ਉਹੀ ਪਿੰਡਾਂ ਦਾ ਕੰਮਕਾਰ, ਉਹੀ ਪੰਚਾਇਤਾਂ ਦਾ ਕੰਮਕਾਰ ਦੇਖਣਗੇ ਕਿ ਕਿੱਥੇ ਕਿੱਥੇ ਕੀ ਕੀ ਕੰਮ ਹੋਣ ਵਾਲਾ ਹੈ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਹ ਵੀ ਇੱਕ ਕਿਸਮ ਦਾ ਚੋਣ ਜਾਬਤਾ ਹੈ ਕਿ ਇਸ ਤੋਂ ਬਾਅਦ ਉਪਰੰਤ ਕੋਈ ਕੰਮ ਬਹੁਤੇ ਪਿੰਡਾਂ ਦੇ ਵਿੱਚ ਨਹੀਂ ਹੁੰਦੇ ਹੁੰਦੇ, ਕਿਉਂਕਿ ਜਦੋਂ sarpanch ਦਾ ਜਦੋਂ sarpanch ਹੁੰਦਾ ਹੈ ਤਾਂ ਉਸ ਵਕਤ ਮੌਜੂਦਾ sarpanch ਨੂੰ ਪੁੱਛ ਕੇ ਸਾਰੇ ਕੰਮਕਾਰ ਹੁੰਦੇ ਨੇ, ਪਰ ਪ੍ਰਬੰਧਕਾਂ ਤੋਂ ਬਹੁਤੀ ਆਸ ਨਹੀਂ ਲਗਾ ਲਗਾਈ ਜਾ ਸਕਦੀ, ਇਹ ਲੰਮੇ ਸਮੇਂ ਤੋਂ ਹੁੰਦਾ ਆ ਰਿਹਾ ਹੈ। ਤਾਂ ਹੁਣ ਪ੍ਰਬੰਧਕ ਪਿੰਡਾਂ ਦੇ ਵਿੱਚ ਸਰਕਾਰ ਲਗਾਉਣ ਜਾ ਰਹੀ ਹੈ। ਤਾਂ ਇੱਕ ਪੱਤਰ ਜਾਰੀ ਕੀਤਾ ਗਿਆ, ਉਸ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਕੱਲ੍ਹ ਤੱਕ ਹਰ ਹਾਲਤ ਦੇ ਵਿੱਚ ਜਿਹੜੀ ਸੰਬੰਧਿਤ ਜਿਹੜਾ ਪਰਫਾਰਮਾ ਹੈ, ਅਧਿਕਾਰੀ ਜਿਹੜੇ ਨੇ ਉਹ ਸਰਪੰਚਾਂ ਨੂੰ ਲੈ ਕੇ, ਪੰਚਾਂ ਨੂੰ ਲੈ ਕੇ ਤਾਂ ਜਿਹੜੇ ਤਮਾਮ ਜਾਣਕਾਰੀ ਹੈ ਪੰਚਾਇਤਾਂ ਨੂੰ ਲੈ ਕੇ ਉਹ ਸਰਕਾਰ ਤੱਕ ਪੁੱਜਦਾ ਕੀਤਾ ਜਾਵੇ, ਕਿਸੇ ਹਾਲਤ ਦੇ ਵਿੱਚ ਵੀ ਪੁੱਜਦਾ ਕੀਤਾ ਜਾਵੇ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਵੱਡੀ ਖਬਰ ਹੈ ਕਿ ਪੰਚਾਇਤਾਂ ਜਿਹੜੀਆਂ ਨੇ ਦੁਬਾਰਾ ਭੰਗ ਹੋਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਜਦੋਂ ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ ਤਾਂ ਉਸ ਤੋਂ ਰੋਸ ਜ਼ਾਹਿਰ ਕੀਤਾ ਗਿਆ ਸੀ, ਤਾਂ ਹੁਣ ਦੁਬਾਰਾ ਪੰਚਾਇਤਾਂ ਜਿਹੜੀਆਂ ਭੰਗ ਹੋਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਵੀ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਜਿਹੜਾ ਗਿਆ ਸੀ ਕਿ ਪੰਚਾਇਤਾਂ ਨੂੰ ਲੈ ਕੇ ਇੰਨੀ ਜਲਦੀ ਭੰਗ ਨਹੀਂ ਕਰਨੀਆਂ ਚਾਹੀਦੀਆਂ ਸੀ ਪੰਚਾਇਤਾਂ, ਤਾਂ ਜਿਸ ਨੂੰ ਲੈ ਕੇ ਸਰਕਾਰ ਦੇ ਵਿਰੁੱਧ ਹਾਈ ਕੋਰਟ ਦੇ ਵਿੱਚ sarpanch ਪਹੁੰਚੇ, ਤਾਂ ਹੁਣ ਦੁਬਾਰਾ ਭੰਗ ਕਰ ਦਿੱਤੀਆਂ ਗਈਆਂ ਨੇ। ਤੇ ਮਾਰਚ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿਉਂਕਿ ਜਨਵਰੀ ਦਾ ਮਹੀਨਾ ਹੈ, ਜਨਵਰੀ ਦਾ ਮਹੀਨਾ ਤਕਰੀਬਨ ਬੀਤਣ ਵਾਲਾ, ਇਸ ਤੋਂ ਬਾਅਦ ਫਰਵਰੀ ਤੇ ਮਾਰਚ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਜਿਹੜੀਆਂ, ਪੰਚਾਇਤੀ ਚੋਣਾਂ, ਗ੍ਰਾਮ panchayat ਦੀਆਂ ਚੋਣਾਂ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। ਤਾਂ ਉਸ ਤੋਂ ਪਹਿਲਾਂ ਸਰਕਾਰ ਨੇ ਫੈਸਲਾ ਲਿਆ ਹੈ ਕਿ ਮਹੀਨਾ ਡੇਢ ਮਹੀਨਾ ਪਹਿਲਾਂ ਪੰਚਾਇਤਾਂ ਭੰਗ ਕਰ ਦਿੱਤੀਆਂ ਜਾਣ ਤਾਂ ਸਾਰਾ ਰਿਕਾਰਡ ਜਿਹੜਾ ਸੰਬੰਧਿਤ ਅਧਿਕਾਰੀਆਂ ਕੋਲ ਹੋਵੇ। ਤਾਂ ਉਸ ਸੰਬੰਧਿਤ ਅਧਿਕਾਰੀਆਂ ਨੂੰ ਵੀ ਸਰਕਾਰ ਨੇ ਕਹਿ ਦਿੱਤਾ ਹੈ ਕਿ ਕੱਲ੍ਹ ਤੱਕ ਜਿਹੜਾ ਸਾਰਾ ਰਿਕਾਰਡ ਹੈ ਉਹ ਤੁਸੀਂ ਪੁੱਜਦਾ ਕਰੋ ਸਰਕਾਰ ਤੱਕ, ਤਾਂ ਕਿ ਸਾਰਾ ਕੁਝ ਇਹ ਵਾਚਿਆ ਜਾਵੇ। ਤਾਂ ਉਸ ਤੋਂ ਬਾਅਦ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਹੋ ਸਕਦੀਆਂ ਨੇ ਤੇ ਮਾਰਚ ਦੇ ਵਿੱਚ ਚੋਣਾਂ ਹੋਣ ਦੇ ਅਸਾਰ ਨੇ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਦੁਬਾਰਾ ਭੰਗ ਹੋ ਸਕਦੀਆਂ ਨੇ। ਦੁਬਾਰਾ ਇਸ ਲਈ ਕਹਿ ਰਹੇ ਹਾਂ ਕਿ ਇਸ ਤੋਂ ਪਹਿਲਾਂ ਵੀ ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ, ਪਰ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਣ ਤੋਂ ਬਾਅਦ ਪੰਚਾਇਤਾਂ ਨੂੰ ਮੁੜ ਬਹਾਲ ਕੀਤਾ ਗਿਆ। ਤਾਂ ਉਸ ਤੋਂ ਬਾਅਦ ਹੁਣ ਪੰਚਾਇਤੀ ਚੋਣਾਂ ਲਈ ਪੰਜਾਬ ਸਰਕਾਰ ਨੇ ਦੁਬਾਰਾ ਪੰਚਾਇਤਾਂ ਨੂੰ ਭੰਗ ਕਰਨ ਦਾ ਫੈਸਲਾ ਲੈਣ ਲੈਣ ਜਾ ਰਹੀ ਹੈ ਪੰਜਾਬ ਸਰਕਾਰ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਹੋ ਸਕਦੀਆਂ ਨੇ। ਸਰਕਾਰ ਨੇ ਪੱਤਰ ਜਾਰੀ ਕਰ ਦਿੱਤਾ ਹੈ ਕਿ ਪੰਚਾਇਤੀ ਚੋਣਾਂ ਕਰਵਾਉਣ ਲਈ ਕਿੱਥੇ-ਕਿੱਥੇ ਪ੍ਰਬੰਧਕ ਲਗਾਉਣੇ ਨੇ। ਬੀਡੀਪੀਓ ਤੋਂ ਇਹ ਸੰਬੰਧਿਤ ਅਧਿਕਾਰੀਆਂ ਕੋਲੋਂ ਜਾਣਕਾਰੀ ਇਕੱਠੀ ਕਰ ਲਈ। ਉਹਨਾਂ ਨੂੰ ਕੱਲ੍ਹ ਤੱਕ ਦਾ ਸਮਾਂ ਦੇ ਦਿੱਤਾ ਗਿਆ ਹੈ ਕਿ ਕੱਲ੍ਹ ਤੱਕ ਤੁਸੀਂ ਆਪੋ ਆਪਣੇ panchayat ਅਫਸਰਾਂ ਕੋਲੋਂ ਇਹ ਜਾਣਕਾਰੀ ਲਓ ਕਿ ਕਿੱਥੇ ਕਿੱਥੇ ਪ੍ਰਬੰਧਕ ਲੱਗਣ ਵਾਲੇ ਨੇ, ਕੀ ਕੀ ਕੰਮਾਂ ਦੇ ਪਿੰਡਾਂ ਦੇ ਵਿੱਚ ਕੰਮ ਹੋਇਆ ਹੈ, ਤੇ ਸੰਬੰਧਿਤ ਸਾਰਾ ਰਿਕਾਰਡ ਜਿਹੜਾ ਸਰਪੰਚਾਂ ਕੋਲ ਜਿਹੜਾ ਹੁੰਦਾ ਸੀ ਉਸ ਨੂੰ ਹੁਣ ਮਹਿਕਮੇ ਦੇ ਕੋਲ, panchayat ਵਿਭਾਗ ਦੇ ਕੋਲ ਪੁੱਜਦਾ ਕੀਤਾ ਜਾਵੇ। ਤਾਂ ਉਹ ਸਾਰਾ ਰਿਕਾਰਡ ਸਰਕਾਰ ਹੁਣ ਆਪਣੇ ਕੋਲ ਰੱਖੇਗੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਮਾਰਚ ਦੇ ਅਖੀਰ ਤੱਕ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ। ਇਸ ਤੋਂ ਪਹਿਲਾਂ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਖਬਰਾਂ ਸਾਹਮਣੇ ਆਈਆਂ ਸੀ, ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ। ਤਾਂ ਹੁਣ ਉਦੋਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਚਾਇਤਾਂ ਭੰਗ ਕੀਤੀਆਂ, ਸਰਕਾਰ ਨੇ ਪੰਚਾਇਤਾਂ ਭੰਗ ਕੀਤੀਆਂ, ਤਾਂ ਉਸ ਤੋਂ ਬਾਅਦ ਸੰਬੰਧਿਤ ਸਰਪੰਚਾਂ ਦੇ ਵਿੱਚ sarpanch ਯੂਨੀਅਨ ਦੇ ਪ੍ਰਧਾਨ ਜਿਹੜੇ ਨੇ ਉਹ ਗਏ ਹਾਈ ਕੋਰਟ ਦੇ ਵਿੱਚ। ਤਾਂ ਉਸ ਤੋਂ ਬਾਅਦ ਇਹ ਫੈਸਲਾ ਜਿਹੜਾ ਵਾਪਸ ਲਿਆ ਗਿਆ ਕਿ ਪੰਚਾਇਤਾਂ ਭੰਗ ਨਹੀਂ ਹੋਣਗੀਆਂ। ਤਾਂ ਹੁਣ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਹੋ ਸਕਦੀਆਂ ਨੇ। ਇੱਕ ਵਾਰ ਫਿਰ ਤੋਂ sarpanch ਜਿਹੜੇ ਨੇ ਉਹ ਸਾਬਕਾ ਹੋਣ ਜਾ ਰਹੇ ਨੇ। ਤਾਂ ਹੁਣ ਦੁਬਾਰਾ ਮਾਰਚ ਦੇ ਵਿੱਚ ਚੋਣਾਂ ਹੋਣ ਦੀਆਂ ਚੋਣਾਂ ਹੋਣ ਦੇ ਆਸਾਰ ਨੇ ਕਿ ਪੰਚਾਇਤੀ ਚੋਣਾਂ ਹੁਣ ਮਾਰਚ ਦੇ ਵਿੱਚ ਹੋ ਸਕਦੀਆਂ ਨੇ। ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤੇ ਸੰਬੰਧਿਤ ਅਧਿਕਾਰੀਆਂ ਕੋਲੋਂ ਇਹ ਜਾਣਕਾਰੀ ਇਕੱਠੀ ਕਰਨ ਲਈ ਕਿਹਾ ਗਿਆ ਹੈ ਕਿ ਕਿੱਥੇ ਕਿੱਥੇ ਕੀ ਕੀ ਕੰਮ ਹੋਇਆ ਤੇ ਜਿਹੜਾ ਸਾਰਾ ਰਿਕਾਰਡ ਜਿਹੜਾ ਉਹ ਤੁਸੀਂ ਆਪਣੇ ਕੋਲ ਸਾਂਭ ਕੇ ਰੱਖੋ। ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ sarpanch ਜਿਹੜੇ ਨੇ ਮੁੜ ਤੋਂ ਸਾਬਕਾ ਹੋਣ ਜਾ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਅੱਜ ਤੋਂ ਕੁਝ ਚਿਰ ਸਮਾਂ ਪਹਿਲਾਂ ਜਿਹੜੇ ਆ ਪੰਚਾਇਤੀ ਚੋਣਾਂ ਭੰਗ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸੀ, ਤਾਂ ਸਰਪੰਚਾਂ ਨੇ ਇਸ ਦਾ ਰੋਸ ਕੀਤਾ ਸੀ ਕਿ ਤੁਸੀਂ ਪਹਿਲਾਂ ਹੀ ਕਿਉਂ ਪੰਚਾਇਤਾਂ ਭੰਗ ਕਰ ਰਹੇ ਹੋ, ਸਾਡਾ ਬਹੁਤ ਸਾਰਾ ਕੰਮ ਜਿਹੜਾ ਪਿੰਡਾਂ ਦੇ ਵਿੱਚ ਹੋਣ ਵਾਲਾ। ਤੇ ਉਸ ਤੋਂ ਬਾਅਦ ਹੁਣ ਸਰਕਾਰ ਨੇ ਉਸ ਤੋਂ ਬਾਅਦ ਯੂ ਟਰਨ ਲਿਆ, ਤਾਂ ਪੰਜਾਬ ਸਰਕਾਰ ਵੱਲੋਂ ਪੰਚਾਇਤਾਂ ਭੰਗ ਕਰਨ ਦਾ ਫੈਸਲਾ ਵਾਪਸ ਲੈ ਲਿਆ ਗਿਆ। ਤਾਂ ਹੁਣ ਦੁਬਾਰਾ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਰਕਾਰ ਨੇ ਪੱਤਰ ਜਾਰੀ ਕੀਤਾ ਹੈ ਕਿ ਪੰਚਾਇਤੀ ਚੋਣਾਂ ਕਰਵਾਈਆਂ ਜਾ ਸਕਦੀਆਂ, ਜਿਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰਾਮ ਪੰਚਾਇਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਉਹ ਭੰਗ ਹੋ ਸਕਦੀਆਂ ਨੇ। ਤਾਂ ਇਹ ਵੀ ਕਿਹਾ ਕਿ ਰਿਕਾਰਡ ਦੀ ਸਾਂਭ ਸੰਭਾਲ ਲਈ ਏਈ, ਜੇਈ, ਵੀਡੀਓ, ਐਸਸੀਪੀਓ ਅਤੇ panchayat ਅਫਸਰਾਂ ਨੂੰ ਪ੍ਰਬੰਧਕ ਨਿਯੁਕਤ ਕਰਨ ਲਈ ਸਰਕਾਰ ਦਾ ਵਿਚਾਰ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਲਈ ਸਰਕਾਰ ਪ੍ਰਬੰਧਕ ਪਿੰਡਾਂ ਦੇ ਵਿੱਚ ਲਗਾ ਸਕਦੀ ਹੈ ਕਿ ਹੁਣ ਪ੍ਰਬੰਧਕ ਜਿਹੜੇ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਹੋਣਗੇ ਉਹੀ ਪਿੰਡਾਂ ਦਾ ਕੰਮਕਾਰ, ਉਹੀ ਪੰਚਾਇਤਾਂ ਦਾ ਕੰਮਕਾਰ ਦੇਖਣਗੇ ਕਿ ਕਿੱਥੇ ਕਿੱਥੇ ਕੀ ਕੀ ਕੰਮ ਹੋਣ ਵਾਲਾ ਹੈ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਹ ਵੀ ਇੱਕ ਕਿਸਮ ਦਾ ਚੋਣ ਜਾਬਤਾ ਹੈ ਕਿ ਇਸ ਤੋਂ ਬਾਅਦ ਉਪਰੰਤ ਕੋਈ ਕੰਮ ਬਹੁਤੇ ਪਿੰਡਾਂ ਦੇ ਵਿੱਚ ਨਹੀਂ ਹੁੰਦੇ ਹੁੰਦੇ, ਕਿਉਂਕਿ ਜਦੋਂ sarpanch ਦਾ ਜਦੋਂ sarpanch ਹੁੰਦਾ ਹੈ ਤਾਂ ਉਸ ਵਕਤ ਮੌਜੂਦਾ sarpanch ਨੂੰ ਪੁੱਛ ਕੇ ਸਾਰੇ ਕੰਮਕਾਰ ਹੁੰਦੇ ਨੇ, ਪਰ ਪ੍ਰਬੰਧਕਾਂ ਤੋਂ ਬਹੁਤੀ ਆਸ ਨਹੀਂ ਲਗਾ ਲਗਾਈ ਜਾ ਸਕਦੀ, ਇਹ ਲੰਮੇ ਸਮੇਂ ਤੋਂ ਹੁੰਦਾ ਆ ਰਿਹਾ ਹੈ। ਤਾਂ ਹੁਣ ਪ੍ਰਬੰਧਕ ਪਿੰਡਾਂ ਦੇ ਵਿੱਚ ਸਰਕਾਰ ਲਗਾਉਣ ਜਾ ਰਹੀ ਹੈ। ਤਾਂ ਇੱਕ ਪੱਤਰ ਜਾਰੀ ਕੀਤਾ ਗਿਆ, ਉਸ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਕੱਲ੍ਹ ਤੱਕ ਹਰ ਹਾਲਤ ਦੇ ਵਿੱਚ ਜਿਹੜੀ ਸੰਬੰਧਿਤ ਜਿਹੜਾ ਪਰਫਾਰਮਾ ਹੈ, ਅਧਿਕਾਰੀ ਜਿਹੜੇ ਨੇ ਉਹ ਸਰਪੰਚਾਂ ਨੂੰ ਲੈ ਕੇ, ਪੰਚਾਂ ਨੂੰ ਲੈ ਕੇ ਤਾਂ ਜਿਹੜੇ ਤਮਾਮ ਜਾਣਕਾਰੀ ਹੈ ਪੰਚਾਇਤਾਂ ਨੂੰ ਲੈ ਕੇ ਉਹ ਸਰਕਾਰ ਤੱਕ ਪੁੱਜਦਾ ਕੀਤਾ ਜਾਵੇ, ਕਿਸੇ ਹਾਲਤ ਦੇ ਵਿੱਚ ਵੀ ਪੁੱਜਦਾ ਕੀਤਾ ਜਾਵੇ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਵੱਡੀ ਖਬਰ ਹੈ ਕਿ ਪੰਚਾਇਤਾਂ ਜਿਹੜੀਆਂ ਨੇ ਦੁਬਾਰਾ ਭੰਗ ਹੋਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਜਦੋਂ ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ ਤਾਂ ਉਸ ਤੋਂ ਰੋਸ ਜ਼ਾਹਿਰ ਕੀਤਾ ਗਿਆ ਸੀ, ਤਾਂ ਹੁਣ ਦੁਬਾਰਾ ਪੰਚਾਇਤਾਂ ਜਿਹੜੀਆਂ ਭੰਗ ਹੋਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਵੀ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਜਿਹੜਾ ਗਿਆ ਸੀ ਕਿ ਪੰਚਾਇਤਾਂ ਨੂੰ ਲੈ ਕੇ ਇੰਨੀ ਜਲਦੀ ਭੰਗ ਨਹੀਂ ਕਰਨੀਆਂ ਚਾਹੀਦੀਆਂ ਸੀ ਪੰਚਾਇਤਾਂ, ਤਾਂ ਜਿਸ ਨੂੰ ਲੈ ਕੇ ਸਰਕਾਰ ਦੇ ਵਿਰੁੱਧ ਹਾਈ ਕੋਰਟ ਦੇ ਵਿੱਚ sarpanch ਪਹੁੰਚੇ, ਤਾਂ ਹੁਣ ਦੁਬਾਰਾ ਭੰਗ ਕਰ ਦਿੱਤੀਆਂ ਗਈਆਂ ਨੇ। ਤੇ ਮਾਰਚ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿਉਂਕਿ ਜਨਵਰੀ ਦਾ ਮਹੀਨਾ ਹੈ, ਜਨਵਰੀ ਦਾ ਮਹੀਨਾ ਤਕਰੀਬਨ ਬੀਤਣ ਵਾਲਾ, ਇਸ ਤੋਂ ਬਾਅਦ ਫਰਵਰੀ ਤੇ ਮਾਰਚ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਜਿਹੜੀਆਂ, ਪੰਚਾਇਤੀ ਚੋਣਾਂ, ਗ੍ਰਾਮ panchayat ਦੀਆਂ ਚੋਣਾਂ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। ਤਾਂ ਉਸ ਤੋਂ ਪਹਿਲਾਂ ਸਰਕਾਰ ਨੇ ਫੈਸਲਾ ਲਿਆ ਹੈ ਕਿ ਮਹੀਨਾ ਡੇਢ ਮਹੀਨਾ ਪਹਿਲਾਂ ਪੰਚਾਇਤਾਂ ਭੰਗ ਕਰ ਦਿੱਤੀਆਂ ਜਾਣ ਤਾਂ ਸਾਰਾ ਰਿਕਾਰਡ ਜਿਹੜਾ ਉਹ ਸੰਬੰਧਿਤ ਅਧਿਕਾਰੀਆਂ ਕੋਲ ਹੋਵੇ। ਤਾਂ ਉਸ ਸੰਬੰਧਿਤ ਅਧਿਕਾਰੀਆਂ ਨੂੰ ਵੀ ਸਰਕਾਰ ਨੇ ਕਹਿ ਦਿੱਤਾ ਹੈ ਕਿ ਕੱਲ੍ਹ ਤੱਕ ਜਿਹੜਾ ਸਾਰਾ ਰਿਕਾਰਡ ਹੈ ਉਹ ਤੁਸੀਂ ਪੁੱਜਦਾ ਕਰੋ ਸਰਕਾਰ ਤੱਕ, ਤਾਂ ਕਿ ਸਾਰਾ ਕੁਝ ਇਹ ਵਾਚਿਆ ਜਾਵੇ। ਤਾਂ ਉਸ ਤੋਂ ਬਾਅਦ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਹੋ ਸਕਦੀਆਂ ਨੇ ਤੇ ਮਾਰਚ ਦੇ ਵਿੱਚ ਚੋਣਾਂ ਹੋਣ ਦੇ ਅਸਾਰ ਨੇ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਦੁਬਾਰਾ ਭੰਗ ਹੋ ਸਕਦੀਆਂ ਨੇ। ਦੁਬਾਰਾ ਇਸ ਲਈ ਕਹਿ ਰਹੇ ਹਾਂ ਕਿ ਇਸ ਤੋਂ ਪਹਿਲਾਂ ਵੀ ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ, ਪਰ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਣ ਤੋਂ ਬਾਅਦ ਪੰਚਾਇਤਾਂ ਨੂੰ ਮੁੜ ਬਹਾਲ ਕੀਤਾ ਗਿਆ। ਤਾਂ ਉਸ ਤੋਂ ਬਾਅਦ ਹੁਣ ਪੰਚਾਇਤੀ ਚੋਣਾਂ ਲਈ ਪੰਜਾਬ ਸਰਕਾਰ ਨੇ ਦੁਬਾਰਾ ਪੰਚਾਇਤਾਂ ਨੂੰ ਭੰਗ ਕਰਨ ਦਾ ਫੈਸਲਾ ਲੈਣ ਲੈਣ ਜਾ ਰਹੀ ਹੈ ਪੰਜਾਬ ਸਰਕਾਰ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਹੋ ਸਕਦੀਆਂ ਨੇ। ਸਰਕਾਰ ਨੇ ਪੱਤਰ ਜਾਰੀ ਕਰ ਦਿੱਤਾ ਹੈ ਕਿ ਪੰਚਾਇਤੀ ਚੋਣਾਂ ਕਰਵਾਉਣ ਲਈ ਕਿੱਥੇ-ਕਿੱਥੇ ਪ੍ਰਬੰਧਕ ਲਗਾਉਣੇ ਨੇ। ਬੀਡੀਪੀਓ ਤੋਂ ਇਹ ਸੰਬੰਧਿਤ ਅਧਿਕਾਰੀਆਂ ਕੋਲੋਂ ਜਾਣਕਾਰੀ ਇਕੱਠੀ ਕਰ ਲਈ। ਉਹਨਾਂ ਨੂੰ ਕੱਲ੍ਹ ਤੱਕ ਦਾ ਸਮਾਂ ਦੇ ਦਿੱਤਾ ਗਿਆ ਹੈ ਕਿ ਕੱਲ੍ਹ ਤੱਕ ਤੁਸੀਂ ਆਪੋ ਆਪਣੇ panchayat ਅਫਸਰਾਂ ਕੋਲੋਂ ਇਹ ਜਾਣਕਾਰੀ ਲਓ ਕਿ ਕਿੱਥੇ-ਕਿੱਥੇ ਪ੍ਰਬੰਧਕ ਲੱਗਣ ਵਾਲੇ ਨੇ, ਕੀ ਕੀ ਕੰਮਾਂ ਦੇ ਪਿੰਡਾਂ ਦੇ ਵਿੱਚ ਕੰਮ ਹੋਇਆ ਹੈ, ਤੇ ਸੰਬੰਧਿਤ ਸਾਰਾ ਰਿਕਾਰਡ ਜਿਹੜਾ ਸਰਪੰਚਾਂ ਕੋਲ ਜਿਹੜਾ ਹੁੰਦਾ ਸੀ ਉਸ ਨੂੰ ਹੁਣ ਮਹਿਕਮੇ ਦੇ ਕੋਲ, panchayat ਵਿਭਾਗ ਦੇ ਕੋਲ ਪੁੱਜਦਾ ਕੀਤਾ ਜਾਵੇ। ਤਾਂ ਉਹ ਸਾਰਾ ਰਿਕਾਰਡ ਸਰਕਾਰ ਹੁਣ ਆਪਣੇ ਕੋਲ ਰੱਖੇਗੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਉਸ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਮਾਰਚ ਦੇ ਅਖੀਰ ਤੱਕ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ। ਇਸ ਤੋਂ ਪਹਿਲਾਂ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਖਬਰਾਂ ਸਾਹਮਣੇ ਆਈਆਂ ਸੀ, ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ। ਤਾਂ ਹੁਣ ਉਦੋਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਚਾਇਤਾਂ ਭੰਗ ਕੀਤੀਆਂ, ਸਰਕਾਰ ਨੇ ਪੰਚਾਇਤਾਂ ਭੰਗ ਕੀਤੀਆਂ, ਤਾਂ ਉਸ ਤੋਂ ਬਾਅਦ ਸੰਬੰਧਿਤ ਸਰਪੰਚਾਂ ਦੇ ਵਿੱਚ sarpanch ਯੂਨੀਅਨ ਦੇ ਪ੍ਰਧਾਨ ਜਿਹੜੇ ਨੇ ਉਹ ਗਏ ਹਾਈ ਕੋਰਟ ਦੇ ਵਿੱਚ, ਤਾਂ ਉਸ ਤੋਂ ਬਾਅਦ ਇਹ ਫੈਸਲਾ ਜਿਹੜਾ ਵਾਪਸ ਲਿਆ ਗਿਆ ਕਿ ਪੰਚਾਇਤਾਂ ਭੰਗ ਨਹੀਂ ਹੋਣਗੀਆਂ। ਤਾਂ ਹੁਣ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਹੋ ਸਕਦੀਆਂ ਨੇ। ਇੱਕ ਵਾਰ ਫਿਰ ਤੋਂ sarpanch ਜਿਹੜੇ ਨੇ ਉਹ ਸਾਬਕਾ ਹੋਣ ਜਾ ਰਹੇ ਨੇ। ਤਾਂ ਹੁਣ ਦੁਬਾਰਾ ਮਾਰਚ ਦੇ ਵਿੱਚ ਚੋਣਾਂ ਹੋਣ ਦੀਆਂ ਚੋਣਾਂ ਹੋਣ ਦੇ ਆਸਾਰ ਨੇ ਕਿ ਪੰਚਾਇਤੀ ਚੋਣਾਂ ਹੁਣ ਮਾਰਚ ਦੇ ਵਿੱਚ ਹੋ ਸਕਦੀਆਂ ਨੇ। ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤੇ ਸੰਬੰਧਿਤ ਅਧਿਕਾਰੀਆਂ ਕੋਲੋਂ ਇਹ ਜਾਣਕਾਰੀ ਇਕੱਠੀ ਕਰਨ ਲਈ ਕਿਹਾ ਗਿਆ ਹੈ ਕਿ ਕਿੱਥੇ ਕਿੱਥੇ ਕੀ ਕੀ ਕੰਮ ਹੋਇਆ ਤੇ ਜਿਹੜਾ ਸਾਰਾ ਰਿਕਾਰਡ ਜਿਹੜਾ ਉਹ ਤੁਸੀਂ ਆਪਣੇ ਕੋਲ ਸਾਂਭ ਕੇ ਰੱਖੋ। ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ sarpanch ਜਿਹੜੇ ਨੇ ਮੁੜ ਤੋਂ ਸਾਬਕਾ ਹੋਣ ਜਾ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਅੱਜ ਤੋਂ ਕੁਝ ਚਿਰ ਸਮਾਂ ਪਹਿਲਾਂ ਜਿਹੜੇ ਆ ਪੰਚਾਇਤੀ ਚੋਣਾਂ ਭੰਗ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸੀ, ਤਾਂ ਸਰਪੰਚਾਂ ਨੇ ਇਸ ਦਾ ਰੋਸ ਕੀਤਾ ਸੀ ਕਿ ਤੁਸੀਂ ਪਹਿਲਾਂ ਹੀ ਕਿਉਂ ਪੰਚਾਇਤਾਂ ਭੰਗ ਕਰ ਰਹੇ ਹੋ, ਸਾਡਾ ਬਹੁਤ ਸਾਰਾ ਕੰਮ ਜਿਹੜਾ ਪਿੰਡਾਂ ਦੇ ਵਿੱਚ ਹੋਣ ਵਾਲਾ। ਤੇ ਉਸ ਤੋਂ ਬਾਅਦ ਹੁਣ ਸਰਕਾਰ ਨੇ ਉਸ ਤੋਂ ਬਾਅਦ ਯੂ ਟਰਨ ਲਿਆ ਤਾਂ ਪੰਜਾਬ ਸਰਕਾਰ ਵੱਲੋਂ ਪੰਚਾਇਤਾਂ ਭੰਗ ਕਰਨ ਦਾ ਫੈਸਲਾ ਵਾਪਸ ਲੈ ਲਿਆ ਗਿਆ। ਤਾਂ ਹੁਣ ਦੁਬਾਰਾ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਰਕਾਰ ਨੇ ਪੱਤਰ ਜਾਰੀ ਕੀਤਾ ਹੈ ਕਿ ਪੰਚਾਇਤੀ ਚੋਣਾਂ ਕਰਵਾਈਆਂ ਜਾ ਸਕਦੀਆਂ, ਜਿਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰਾਮ ਪੰਚਾਇਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਉਹ ਭੰਗ ਹੋ ਸਕਦੀਆਂ ਨੇ। ਤਾਂ ਇਹ ਵੀ ਕਿਹਾ ਕਿ ਰਿਕਾਰਡ ਦੀ ਸਾਂਭ ਸੰਭਾਲ ਲਈ ਏਈ, ਜੇਈ, ਵੀਡੀਓ, ਐਸਸੀਪੀਓ ਅਤੇ panchayat ਅਫਸਰਾਂ ਨੂੰ ਪ੍ਰਬੰਧਕ ਨਿਯੁਕਤ ਕਰਨ ਲਈ ਸਰਕਾਰ ਦਾ ਵਿਚਾਰ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਲਈ ਸਰਕਾਰ ਪ੍ਰਬੰਧਕ ਪਿੰਡਾਂ ਦੇ ਵਿੱਚ ਲਗਾ ਸਕਦੀ ਹੈ ਕਿ ਹੁਣ ਪ੍ਰਬੰਧਕ ਜਿਹੜੇ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਹੋਣਗੇ ਉਹੀ ਪਿੰਡਾਂ ਦਾ ਕੰਮਕਾਰ, ਉਹੀ ਪੰਚਾਇਤਾਂ ਦਾ ਕੰਮਕਾਰ ਦੇਖਣਗੇ ਕਿ ਕਿੱਥੇ ਕਿੱਥੇ ਕੀ ਕੀ ਕੰਮ ਹੋਣ ਵਾਲਾ ਹੈ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਹ ਵੀ ਇੱਕ ਕਿਸਮ ਦਾ ਚੋਣ ਜਾਬਤਾ ਹੈ ਕਿ ਇਸ ਤੋਂ ਬਾਅਦ ਉਪਰੰਤ ਕੋਈ ਕੰਮ ਬਹੁਤੇ ਪਿੰਡਾਂ ਦੇ ਵਿੱਚ ਨਹੀਂ ਹੁੰਦੇ ਹੁੰਦੇ, ਕਿਉਂਕਿ ਜਦੋਂ sarpanch ਦਾ ਜਦੋਂ sarpanch ਹੁੰਦਾ ਹੈ ਤਾਂ ਉਸ ਵਕਤ ਮੌਜੂਦਾ sarpanch ਨੂੰ ਪੁੱਛ ਕੇ ਸਾਰੇ ਕੰਮਕਾਰ ਹੁੰਦੇ ਨੇ, ਪਰ ਪ੍ਰਬੰਧਕਾਂ ਤੋਂ ਬਹੁਤੀ ਆਸ ਨਹੀਂ ਲਗਾ ਲਗਾਈ ਜਾ ਸਕਦੀ, ਇਹ ਲੰਮੇ ਸਮੇਂ ਤੋਂ ਹੁੰਦਾ ਆ ਰਿਹਾ ਹੈ। ਤਾਂ ਹੁਣ ਪ੍ਰਬੰਧਕ ਪਿੰਡਾਂ ਦੇ ਵਿੱਚ ਸਰਕਾਰ ਲਗਾਉਣ ਜਾ ਰਹੀ ਹੈ। ਤਾਂ ਇੱਕ ਪੱਤਰ ਜਾਰੀ ਕੀਤਾ ਗਿਆ, ਉਸ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਕੱਲ੍ਹ ਤੱਕ ਹਰ ਹਾਲਤ ਦੇ ਵਿੱਚ ਜਿਹੜੀ ਸੰਬੰਧਿਤ ਜਿਹੜਾ ਪਰਫਾਰਮਾ ਹੈ, ਅਧਿਕਾਰੀ ਜਿਹੜੇ ਨੇ ਉਹ ਸਰਪੰਚਾਂ ਨੂੰ ਲੈ ਕੇ, ਪੰਚਾਂ ਨੂੰ ਲੈ ਕੇ ਤਾਂ ਜਿਹੜੇ ਤਮਾਮ ਜਾਣਕਾਰੀ ਹੈ ਪੰਚਾਇਤਾਂ ਨੂੰ ਲੈ ਕੇ ਉਹ ਸਰਕਾਰ ਤੱਕ ਪੁੱਜਦਾ ਕੀਤਾ ਜਾਵੇ, ਕਿਸੇ ਹਾਲਤ ਦੇ ਵਿੱਚ ਵੀ ਪੁੱਜਦਾ ਕੀਤਾ ਜਾਵੇ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਵੱਡੀ ਖਬਰ ਹੈ ਕਿ ਪੰਚਾਇਤਾਂ ਜਿਹੜੀਆਂ ਨੇ ਦੁਬਾਰਾ ਭੰਗ ਹੋਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਜਦੋਂ ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ ਤਾਂ ਉਸ ਤੋਂ ਰੋਸ ਜ਼ਾਹਿਰ ਕੀਤਾ ਗਿਆ ਸੀ। ਤਾਂ ਹੁਣ ਦੁਬਾਰਾ ਪੰਚਾਇਤਾਂ ਜਿਹੜੀਆਂ ਭੰਗ ਹੋਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਵੀ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਜਿਹੜਾ ਗਿਆ ਸੀ ਕਿ ਪੰਚਾਇਤਾਂ ਨੂੰ ਲੈ ਕੇ ਇੰਨੀ ਜਲਦੀ ਭੰਗ ਨਹੀਂ ਕਰਨੀਆਂ ਚਾਹੀਦੀਆਂ ਸੀ ਪੰਚਾਇਤਾਂ, ਤਾਂ ਜਿਸ ਨੂੰ ਲੈ ਕੇ ਸਰਕਾਰ ਦੇ ਵਿਰੁੱਧ ਹਾਈ ਕੋਰਟ ਦੇ ਵਿੱਚ sarpanch ਪਹੁੰਚੇ, ਤਾਂ ਹੁਣ ਦੁਬਾਰਾ ਭੰਗ ਕਰ ਦਿੱਤੀਆਂ ਗਈਆਂ ਨੇ। ਤੇ ਮਾਰਚ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿਉਂਕਿ ਜਨਵਰੀ ਦਾ ਮਹੀਨਾ ਹੈ, ਜਨਵਰੀ ਦਾ ਮਹੀਨਾ ਤਕਰੀਬਨ ਬੀਤਣ ਵਾਲਾ, ਇਸ ਤੋਂ ਬਾਅਦ ਫਰਵਰੀ ਤੇ ਮਾਰਚ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਜਿਹੜੀਆਂ, ਪੰਚਾਇਤੀ ਚੋਣਾਂ, ਗ੍ਰਾਮ panchayat ਦੀਆਂ ਚੋਣਾਂ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। ਤਾਂ ਉਸ ਤੋਂ ਪਹਿਲਾਂ ਸਰਕਾਰ ਨੇ ਫੈਸਲਾ ਲਿਆ ਹੈ ਕਿ ਮਹੀਨਾ ਡੇਢ ਮਹੀਨਾ ਪਹਿਲਾਂ ਪੰਚਾਇਤਾਂ ਭੰਗ ਕਰ ਦਿੱਤੀਆਂ ਜਾਣ ਤਾਂ ਸਾਰਾ ਰਿਕਾਰਡ ਜਿਹੜਾ ਸੰਬੰਧਿਤ ਅਧਿਕਾਰੀਆਂ ਕੋਲ ਹੋਵੇ। ਤਾਂ ਉਸ ਸੰਬੰਧਿਤ ਅਧਿਕਾਰੀਆਂ ਨੂੰ ਵੀ ਸਰਕਾਰ ਨੇ ਕਹਿ ਦਿੱਤਾ ਹੈ ਕਿ ਕੱਲ੍ਹ ਤੱਕ ਜਿਹੜਾ ਸਾਰਾ ਰਿਕਾਰਡ ਹੈ ਉਹ ਤੁਸੀਂ ਪੁੱਜਦਾ ਕਰੋ ਸਰਕਾਰ ਤੱਕ, ਤਾਂ ਕਿ ਸਾਰਾ ਕੁਝ ਇਹ ਵਾਚਿਆ ਜਾਵੇ। ਤਾਂ ਉਸ ਤੋਂ ਬਾਅਦ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਹੋ ਸਕਦੀਆਂ ਨੇ ਤੇ ਮਾਰਚ ਦੇ ਵਿੱਚ ਚੋਣਾਂ ਹੋਣ ਦੇ ਅਸਾਰ ਨੇ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਦੁਬਾਰਾ ਭੰਗ ਹੋ ਸਕਦੀਆਂ ਨੇ। ਦੁਬਾਰਾ ਇਸ ਲਈ ਕਹਿ ਰਹੇ ਹਾਂ ਕਿ ਇਸ ਤੋਂ ਪਹਿਲਾਂ ਵੀ ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ, ਪਰ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਣ ਤੋਂ ਬਾਅਦ ਪੰਚਾਇਤਾਂ ਨੂੰ ਮੁੜ ਬਹਾਲ ਕੀਤਾ ਗਿਆ। ਤਾਂ ਉਸ ਤੋਂ ਬਾਅਦ ਹੁਣ ਪੰਚਾਇਤੀ ਚੋਣਾਂ ਲਈ ਪੰਜਾਬ ਸਰਕਾਰ ਨੇ ਦੁਬਾਰਾ ਪੰਚਾਇਤਾਂ ਨੂੰ ਭੰਗ ਕਰਨ ਦਾ ਫੈਸਲਾ ਲੈਣ ਲੈਣ ਜਾ ਰਹੀ ਹੈ ਪੰਜਾਬ ਸਰਕਾਰ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਹੋ ਸਕਦੀਆਂ ਨੇ। ਸਰਕਾਰ ਨੇ ਪੱਤਰ ਜਾਰੀ ਕਰ ਦਿੱਤਾ ਹੈ ਕਿ ਪੰਚਾਇਤੀ ਚੋਣਾਂ ਕਰਵਾਉਣ ਲਈ ਕਿੱਥੇ-ਕਿੱਥੇ ਪ੍ਰਬੰਧਕ ਲਗਾਉਣੇ ਨੇ। ਬੀਡੀਪੀਓ ਤੋਂ ਇਹ ਸੰਬੰਧਿਤ ਅਧਿਕਾਰੀਆਂ ਕੋਲੋਂ ਜਾਣਕਾਰੀ ਇਕੱਠੀ ਕਰ ਲਈ। ਉਹਨਾਂ ਨੂੰ ਕੱਲ੍ਹ ਤੱਕ ਦਾ ਸਮਾਂ ਦੇ ਦਿੱਤਾ ਗਿਆ ਹੈ ਕਿ ਕੱਲ੍ਹ ਤੱਕ ਤੁਸੀਂ ਆਪੋ ਆਪਣੇ panchayat ਅਫਸਰਾਂ ਕੋਲੋਂ ਇਹ ਜਾਣਕਾਰੀ ਲਓ ਕਿ ਕਿੱਥੇ-ਕਿੱਥੇ ਪ੍ਰਬੰਧਕ ਲੱਗਣ ਵਾਲੇ ਨੇ, ਕੀ ਕੀ ਕੰਮਾਂ ਦੇ ਪਿੰਡਾਂ ਦੇ ਵਿੱਚ ਕੰਮ ਹੋਇਆ ਹੈ, ਤੇ ਸੰਬੰਧਿਤ ਸਾਰਾ ਰਿਕਾਰਡ ਜਿਹੜਾ ਸਰਪੰਚਾਂ ਕੋਲ ਜਿਹੜਾ ਹੁੰਦਾ ਸੀ ਉਸ ਨੂੰ ਹੁਣ ਮਹਿਕਮੇ ਦੇ ਕੋਲ, panchayat ਵਿਭਾਗ ਦੇ ਕੋਲ ਪੁੱਜਦਾ ਕੀਤਾ ਜਾਵੇ। ਤਾਂ ਉਹ ਸਾਰਾ ਰਿਕਾਰਡ ਸਰਕਾਰ ਹੁਣ ਆਪਣੇ ਕੋਲ ਰੱਖੇਗੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਉਸ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਮਾਰਚ ਦੇ ਅਖੀਰ ਤੱਕ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ। ਇਸ ਤੋਂ ਪਹਿਲਾਂ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਖਬਰਾਂ ਸਾਹਮਣੇ ਆਈਆਂ ਸੀ, ਪੰਚਾਇਤਾਂ ਭੰਗ ਕੀਤੀਆਂ ਗਈਆਂ ਸੀ। ਤਾਂ ਹੁਣ ਉਦੋਂ ਜਦੋਂ ਮੁੱਖ ਮੰਤਰੀ Bhagwantmann ਨੇ ਪੰਚਾਇਤਾਂ ਭੰਗ ਕੀਤੀਆਂ, ਸਰਕਾਰ ਨੇ ਪੰਚਾਇਤਾਂ ਭੰਗ ਕੀਤੀਆਂ, ਤਾਂ ਉਸ ਤੋਂ ਬਾਅਦ ਸੰਬੰਧਿਤ ਸਰਪੰਚਾਂ ਦੇ ਵਿੱਚ sarpanch ਯੂਨੀਅਨ ਦੇ ਪ੍ਰਧਾਨ ਜਿਹੜੇ ਨੇ ਉਹ ਗਏ ਹਾਈ ਕੋਰਟ ਦੇ ਵਿੱਚ। ਤਾਂ ਉਸ ਤੋਂ ਬਾਅਦ ਇਹ ਫੈਸਲਾ ਜਿਹੜਾ ਵਾਪਸ ਲਿਆ ਗਿਆ ਕਿ ਪੰਚਾਇਤਾਂ ਭੰਗ ਨਹੀਂ ਹੋਣਗੀਆਂ। ਤਾਂ ਹੁਣ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਹੋ ਸਕਦੀਆਂ ਨੇ। ਇੱਕ ਵਾਰ ਫਿਰ ਤੋਂ sarpanch ਜਿਹੜੇ ਨੇ ਉਹ ਸਾਬਕਾ ਹੋਣ ਜਾ ਰਹੇ ਨੇ। ਤਾਂ ਹੁਣ ਦੁਬਾਰਾ ਮਾਰਚ ਦੇ ਵਿੱਚ ਚੋਣਾਂ ਹੋਣ ਦੀਆਂ ਚੋਣਾਂ ਹੋਣ ਦੇ ਆਸਾਰ ਨੇ ਕਿ ਪੰਚਾਇਤੀ ਚੋਣਾਂ ਹੁਣ ਮਾਰਚ ਦੇ ਵਿੱਚ ਹੋ ਸਕਦੀਆਂ ਨੇ। ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤੇ ਸੰਬੰਧਿਤ ਅਧਿਕਾਰੀਆਂ ਕੋਲੋਂ ਇਹ ਜਾਣਕਾਰੀ ਇਕੱਠੀ ਕਰਨ ਲਈ ਕਿਹਾ ਗਿਆ ਹੈ ਕਿ ਕਿੱਥੇ ਕਿੱਥੇ ਕੀ ਕੀ ਕੰਮ ਹੋਇਆ ਤੇ ਜਿਹੜਾ ਸਾਰਾ ਰਿਕਾਰਡ ਜਿਹੜਾ ਉਹ ਤੁਸੀਂ ਆਪਣੇ ਕੋਲ ਸਾਂਭ ਕੇ ਰੱਖੋ। ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ sarpanch ਜਿਹੜੇ ਨੇ ਮੁੜ ਤੋਂ ਸਾਬਕਾ ਹੋਣ ਜਾ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਅੱਜ ਤੋਂ ਕੁਝ ਚਿਰ ਸਮਾਂ ਪਹਿਲਾਂ ਜਿਹੜੇ ਆ ਪੰਚਾਇਤੀ ਚੋਣਾਂ ਭੰਗ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸੀ, ਤਾਂ ਸਰਪੰਚਾਂ ਨੇ ਇਸ ਦਾ ਰੋਸ ਕੀਤਾ ਸੀ ਕਿ ਤੁਸੀਂ ਪਹਿਲਾਂ ਹੀ ਕਿਉਂ ਪੰਚਾਇਤਾਂ ਭੰਗ ਕਰ ਰਹੇ ਹੋ, ਸਾਡਾ ਬਹੁਤ ਸਾਰਾ ਕੰਮ ਜਿਹੜਾ ਪਿੰਡਾਂ ਦੇ ਵਿੱਚ ਹੋਣ ਵਾਲਾ। ਤੇ ਉਸ ਤੋਂ ਬਾਅਦ ਹੁਣ ਸਰਕਾਰ ਨੇ ਉਸ ਤੋਂ ਬਾਅਦ ਯੂ ਟਰਨ ਲਿਆ ਤਾਂ ਪੰਜਾਬ ਸਰਕਾਰ ਵੱਲੋਂ ਪੰਚਾਇਤਾਂ ਭੰਗ ਕਰਨ ਦਾ ਫੈਸਲਾ ਵਾਪਸ ਲੈ ਲਿਆ ਗਿਆ। ਤਾਂ ਹੁਣ ਦੁਬਾਰਾ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਰਕਾਰ ਨੇ ਪੱਤਰ ਜਾਰੀ ਕੀਤਾ ਹੈ ਕਿ ਪੰਚਾਇਤੀ ਚੋਣਾਂ ਕਰਵਾਈਆਂ ਜਾ ਸਕਦੀਆਂ, ਜਿਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰਾਮ ਪੰਚਾਇਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਉਹ ਭੰਗ ਹੋ ਸਕਦੀਆਂ ਨੇ। ਤਾਂ ਇਹ ਵੀ ਕਿਹਾ ਕਿ ਰਿਕਾਰਡ ਦੀ ਸਾਂਭ ਸੰਭਾਲ ਲਈ ਏਈ, ਜੇਈ, ਵੀਡੀਓ, ਐਸਸੀਪੀਓ ਅਤੇ panchayat ਅਫਸਰਾਂ ਨੂੰ ਪ੍ਰਬੰਧਕ ਨਿਯੁਕਤ ਕਰਨ ਲਈ ਸਰਕਾਰ ਦਾ ਵਿਚਾਰ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਲਈ ਸਰਕਾਰ ਪ੍ਰਬੰਧਕ ਪਿੰਡਾਂ ਦੇ ਵਿੱਚ ਲਗਾ ਸਕਦੀ ਹੈ ਕਿ ਹੁਣ ਪ੍ਰਬੰਧਕ ਜਿਹੜੇ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਹੋਣਗੇ ਉਹੀ ਪਿੰਡਾਂ ਦਾ ਕੰਮਕਾਰ, ਉਹੀ ਪੰਚਾਇਤਾਂ ਦਾ ਕੰਮਕਾਰ ਦੇਖਣਗੇ ਕਿ ਕਿੱਥੇ ਕਿੱਥੇ ਕੀ ਕੀ ਕੰਮ ਹੋਣ ਵਾਲਾ ਹੈ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਹ ਵੀ ਇੱਕ ਕਿਸਮ ਦਾ ਚੋਣ ਜਾਬਤਾ ਹੈ ਕਿ ਇਸ ਤੋਂ ਬਾਅਦ ਉਪਰੰਤ ਕੋਈ ਕੰਮ ਬਹੁਤੇ ਪਿੰਡਾਂ ਦੇ ਵਿੱਚ ਨਹੀਂ ਹੁੰਦੇ ਹੁੰਦੇ, ਕਿਉਂਕਿ ਜਦੋਂ sarpanch ਦਾ ਜਦੋਂ sarpanch ਹੁੰਦਾ ਹੈ ਤਾਂ ਉਸ ਵਕਤ ਮੌਜੂਦਾ sarpanch ਨੂੰ ਪੁੱਛ ਕੇ ਸਾਰੇ ਕੰਮਕਾਰ ਹੁੰਦੇ ਨੇ, ਪਰ ਪ੍ਰਬੰਧਕਾਂ ਤੋਂ ਬਹੁਤੀ ਆਸ ਨਹੀਂ ਲਗਾ ਲਗਾਈ ਜਾ ਸਕਦੀ, ਇਹ ਲੰਮੇ ਸਮੇਂ ਤੋਂ ਹੁੰਦਾ ਆ ਰਿਹਾ ਹੈ। ਤਾਂ ਹੁਣ ਪ੍ਰਬੰਧਕ ਪਿੰਡਾਂ ਦੇ ਵਿੱਚ ਸਰਕਾਰ ਲਗਾਉਣ ਜਾ ਰਹੀ ਹੈ। ਤਾਂ ਇੱਕ ਪੱਤਰ ਜਾਰੀ ਕੀਤਾ ਗਿਆ, ਉਸ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਕੱਲ੍ਹ ਤੱਕ ਹਰ ਹਾਲਤ ਦੇ ਵਿੱਚ।